ਸਾਬਰ ਗੋਦੀ ਕੀ ਫਤਿਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਉਹਨਾਂ ਵੱਲੋਂ ਜੋ ਵੀ ਫੈਸਲਾ ਇੱਥੇ ਲਿਖਿਆ ਗਿਆ ਵਾ ਪੰਚਾਇਤ ਪਿੰਡ ਢੀਨੇਵਾਲ ਤੋਂ ਜੋ ਤਰਪੀਤ ਸਿੰਘ ਦੇ ਨਾਲ ਤਾਂ ਆਇਆ ਸੀ ਉਹ ਅੱਜ ਫੈਸਲਾ ਜੋ ਵੀ ਲਿਖਿਆ ਗਿਆ ਵਾ ਉਸ ਸਮਾਜਮਾਨ ਨੇ ਢੂੰਦਵਾਲ ਦੀ ਨਗਰੀ ਦੇ ਵਿੱਚ ਆਣ ਕੇ ਤੇ ਆਪਣੇ ਪਰਮਜੀਤ ਕੋਲੋਂ ਪਿੰਡ ਦੀ ਪੰਚਾਇਤ ਕੋਲੋਂ ਬਾਬਾ ਸੋਦੀ ਸਿੰਘ ਜੇਜਰਜੀ ਕੋਲੋਂ ਮਾਫੀ ਮੰਗ ਲਈ ਆ ਉਹ ਫੈਸਲਾ ਜੋ ਵੀ ਹੋ ਚੁੱਕਾ ਵਾ ਉਹ ਫੈਸਲਾ થઈ ਜੜਾਵਾ ਮੁੱਕ ਚੁੱਕਾ ਵਾ ਸਮਾਪਤ ਹੋ ਗਿਆ ਹਾਂ ਤੂੰ ਵੀਡੀਓ ਜੜੀਆਂ ਵਾ ਉਹ ਨਾ ਪਾਈਆਂ ਜਾਣ ਮੁੱਖ ਮੰਤਰੀ ਸਾਹਿਬ ਦਾ ਵੀ ਫੈਸਲਾ ਉਹਨਾਂ ਨਾਲ ਹੋ ਚੁੱਕਾ ਮਾਫੀ ਮੰਗੀ ਗਈ ਪੁਲਸ ਵਾਲਾ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸਾਇਟੀ ਲੁਧਿਆਣਾ ਤੋਂ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਡਾ ਛੋਟਾ ਵੀਰ ਤਰਮਪ੍ਰੀਤ ਸਿੰਘ ਮੁੱਖ ਮੰਤਰੀ ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦਾ ਪਿੰਡ ਦੀਨੇਵਾਲ ਦੇ ਵਿੱਚ ਇੱਕ ਘਟਨਾ ਵਾਪਰੀ ਜਿਹਦੇ ਦੌਰਾਨ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਉਹਨਾਂ ਦੀ ਬੇਪਤੀ ਉਹਨਾਂ ਦੀ ਕੀਤੀ ਗਈ ਅੱਜ ਸਾਰੇ ਸੀ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਕੁਸ਼ਿਸ਼ੋਪਤ ਪੂਰੇ ਪਿੰਡ ਦੀ ਪੰਚਾਇਤ ਇਹਨਾਂ ਦਾ ਪਰਿਵਾਰ ਉਹ ਪੁਲਿਸ ਮੁਲਾਜ਼ਮ ਮੇਰੇ ਪਿੰਡਪਰਾ ਨੰਗ ਸਿੰਘ ਜਥੇਬੰਦੀਆਂ ਬਾਪਾ ਮੇਜਰ ਸਿੰਘ ਛੋਟੀ ਸਾਹਿਬ ਹੁਣਾਂ ਦੀ ਨਿਸ਼ਾ ਨਿਰਦੇਸ਼ਾਂ ਦੇ ਅਧੀਨ ਉਹਨਾਂ ਵੱਲੋਂ ਸਾਰੇ ਪਿੰਡਪਰਾ ਭੇਜੇ ਗਏ ਕਿ ਕੁਝ ਸ਼ਰਾਰਤੀ ਬੰਦੇ ਇਸ ਮਸਲੇ ਨੂੰ ਦਿਨ ਬਾ ਦਿਨ ਚੂਲਦੇ ਰਹੇ ਸੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਸਹਬੇ ਸਾਡੇ ਸ੍ਰੀ ਗੁਰੂ ਅਨ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੂਰਵ ਆ ਤੇ ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਅਸੀਂ ਜਿੱਥੇ ਨਾਨਕ ਸੱਚੇ ਪਾਤਸ਼ਾਹ ਨੇ ਕੋਡੇ ਵਰਗਿਆਂ ਨੂੰ ਤਾਰਿਆ ਇਹ ਤਾਂ ਸਾਡੇ ਆਪਣੇ ਆ ਸਾਰੇ ਜਾਣੇ ਅਣਜਾਣੇ ਵਿਚਰਦਿਆਂ ਗਲਤੀਆਂ ਹੋ ਜਾਂਦੀਆਂ ਉਹਨਾਂ ਨੇ ਗੁਰੂ ਕਰਨ ਤਮਸਤ ਹੋ ਕੇ ਅੱਜ ਗੁਰੂ ਸਾਹਿਬ ਦੇ ਸਨਮੁਖ ਸੰਗਤ ਕੋ ਜਿੱਥੇ ਮਾਫੀ ਮੰਗੀ ਆ ਉੱਥੇ ਪਰਿਵਾਰ ਕੋ ਵੀ ਮਾਫੀ ਮੰਗੀ ਆ ਸੋ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਧੰਨਵਾਦ ਕਿ ਤੁਸੀਂ ਸਿੱਖੀ ਦੇ ਪ੍ਰਤੀ ਜਿਹੜੀ ਆ ਆਪਣੀ ਆਵਾਜ਼ ਬੁਲੰਦ ਕੀਤੀ ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਵਾ ਇੱਥੇ ਹੀ ਸਮਾਪਤ ਹੁੰਦਾ ਹੈ মিডিਆ ਵਾਲੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਪੰਜਾਬੀਅਤ ਦਾ ਭਲਾ ਚਾਹੁੰਦੇ ਹੋਏ ਪੰਜਾਬ ਦੇ ਹੋਰ ਬਹੁਤ ਮੁੱਦੇ ਆ ਜਿਨ੍ਹਾਂ ਦੇ ਉੱਪਰ ਸਾਨੂੰ ਪੰਜਾਬੀਆਂ ਨੂੰ ਇਕਮੁੱਟ ਹੋਣ ਦੀ ਲੋੜ ਆ ਇਹ ਸਾਡੇ ਘਰਾਂ ਦੀਆਂ ਲੜਾਈਆਂ ਅਸੀਂ ਆਪ ਨਿਜਠ ਲਾਂਗੇ ਪਰ ਜਿਹੜੇ ਸਾਡੇ ਬਾਹਰੀ ਲੋਕ ਸਾਡੇ ਪੰਜਾਬ ਪੰਜਾਬੀਅਤ ਹਨ ਲਾ ਕਰ ਰਹੇ ਆ ਉਹਨਾਂ ਨੂੰ ਇਕਮੁੱਟ ਹੋ ਕੇ ਨਿਜਠਣ ਦੀ ਲੋੜ ਹੈ ਸੋ ਬੇਨਤੀ ਹੈ ਕਿ ਇਸ ਮਸਲੇ ਨੂੰ ਅੱਜ ਗੁਰਨਾਣਕ ਸੱਚੇ ਪਾਤਸ਼ਾਹ ਜੀ ਪੂਰਬ ਦੇ ਨਾਲ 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 ਇੱਥੇ ਹੀ ਜਿਹੜਾ ਵਾ ਉਹਨਾਂ ਦੇ ਆ ਪੂਰਬ ਦੇ ਨਾਲ ਨਾਲ ਜਿਹੜਾ ਵਾ ਉਹ ਖਤਮ ਹੁੰਦਾ ਇੱਥੇ ਗੁਰੂ ਸਾਹਿਬ ਕਿਰਪਾ ਕਰਨ ਦੀਨੇਵਾਲ ਪਿੰਡ ਦੇ ਨਿਵਾਸੀਆਂ ਨੂੰ ਤੇ ਇਹਨਾਂ ਨੂੰ ਪੈਣ ਪ੍ਰਾਵਾਂ ਨੂੰ ਸਾਰਿਆਂ ਨੂੰ ਸਮੱਤ ਬਖਸ਼ਣ ਤੇ ਸਿਰ ਜੋੜ ਕੇ ਬੈਠਣ ਦੀ ਜਿਹੜੀ ਆ ਉਹ ਸੱਚੇ ਪਾਤਸ਼ਾਹ ਜੀ ਸਮੱਤ ਦੇਣ ਦਾ ਨੂੰ ਇੰਨੀਆਂ ਕ ਬੇਨਤੀਆਂ ਕਬੂਲ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਸਾਰੇ ਜਾਇਬ ਬੰਦੀਆਂ ਨੂੰ ਸੂਚਿਤ ਕਰਾਉਣਾ ਚਾਹੁੰਦਾ ਕਿ ਬਾਬਾ ਮੀਤ ਸਿੰਘ ਦੀ ਸੋਡੀ ਤੇ ਦਿਸ਼ਾ ਨਿਰਦੇਸ਼ ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਛੋਟੇ ਵੀਰ ਮੁੱਖ ਮੰਤਰੀ ਸਾਹਿਬ ਦਾ ਜੋ ਕੇਸਾਂ ਦੀ ਬੇਵਕੂਫੀ ਕੀਤੀ ਮਾਜਮਾ ਨੇ ਸੰਗਤ ਦੇ ਵਿੱਚ ਗੁਰੂ ਘਰ ਮਾਫੀ ਮੰਗ ਕੇ ਤੇ ਗਾਂ ਤੋਂ ਅਜਿਹੀ ਘਟਨਾ ਨਹੀਂ ਹੋਏਗੀ ਇਹਦੇ ਵਾਸਤੇ ਮਾਫੀ ਮੰਗੀ ਆ ਤੇ ਸਾਡਾ ਮੁੱਖ ਮੰਤਰੀ ਵੀ ਤੇ ਉਹਦੇ ਫਾਜ਼ਲ ਸਾਹਿਬ ਵੀ ਇਸ ਗੱਲ ਨਾਲ ਸੈਟੀਸਫਾਈ ਨੇ ਪਿੱਛਾ ਦੀ ਕੋਈ ਨਾ ਦਸ਼ੂਨੀ ਨਹੀਂ ਤੇ ਨਾ ਹੀ ਅਹੀਂ ਕਿਸੇ ਦਾ ਨੁਕਸਾਨ ਚੌਣਿਆ ਬਾਕੀ ਜਿਹੜੇ মিডিਆ ਵਾਲੇ ਨੇ ਜਾਂ ਜਿਹਦੇ ਖਾਊ ਲੀਟਰ ਕਰੇ ਫਿਰਦੇ ਨੇ ਕੋਈ ਕੋਣ ਕਿਸੇ ਲੜਾਈ ਦੇ ਸਿਰ ਤੇ ਉਹ ਸ਼ਾਂਤੀ ਨਾਲ ਘਰ ਬਹਿ ਜਾਣ ਨਾ ਕਿ ਉਹਨਾਂ ਨੂੰ ਭੜਕਾਉਣ ਤੇ ਨਾ ਕਿਸਦਾ ਲੜਾਈ ਝਗੜਾ ਵਧਾਉਣ ਇਸ ਕਰਕੇ ਦਾਸ ਦੀਆਂ ਬੇਨਤੀਆਂ ਚੰਨਾਈ ਬਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਦਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਆ ਵੀ ਅੱਗੇ ਤੋਂ ਗੜਾ ਸਾਡੇ ਕੋਲ ਕੋਈ ਗਲਤੀ ਨਾ ਹੋਵੇ ਜਾਣੇ ਜਾਂਣੇ ਵਿੱਚ ਗਲਤੀ ਹੋਈ ਆ ਸਾਧ ਸੰਗਤ ਬਖਸ਼ਣ ਜੋਗ ਆ ਇਸ ਲਈ ਅਸੀਂ ਅੱਗੇ ਤੋਂ ਇਹੋ ਜੀ ਨਾ ਹੀ ਕੋਈ ਮਤਲ ਕਰਾਂਗੇ ਗਲਤੀ ਸਾਧ ਸੰਗਤ ਬਖਸ਼ਣ ਜੋਗ ਆ ਸਾਨੂੰ ਬਕਸ ਲੈਣਾ ਜੀ ਵਾਹਿਗੁਰਜੀ ਦਾ ਬਖਵਾ ਵਾਹਿਗੁਰਜੀ ਕੀ ਬਤੇ ਗੱਲ ਉਹ ਤੁਹਾਨੂੰ ਜਾਣੀ ਤੇ ਪਿਛਲੇ ਦਿਨੀ ਦੇਨੇ ਆਤੋਂ ਕਮਰੇਟ ਸਾਨੂੰ ਆਈਆਂ ਜੀ ਕਮਰੇਟ ਦੇ ਸਬੰਧ ਵਿੱਚ ਅਸੀਂ ਪਿੰਡ ਦੇਣ ਵਾਲੇ ਪੁੱਜੇ ਜਿੱਥੇ ਧਰਮਪ੍ਰੀਤ ਸਿੰਘ ਸਾਨੂੰ ਉੱਥੇ ਮੌਜੂਦਾ ਮਿਲੇ ਆ ਜਿਨ੍ਹਾਂ ਦੇ ਬਰ ਖਿਲਾਫ ਤਰਖਾਤ ਪਿੰਡ ਵਾਲਿਆਂ ਨੇ ਪਾਈ ਸੀ ਅੱਛੇ ਮੌਕਾ ਪਰ ਧਰਮਪ੍ਰੀਤ ਸਿੰਘ ਨੂੰ ਸਮਝਾਇਆ ਵੀ ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਵਤੀਰਾ ਕੀਤਾ ਜਾਂ ਸੀ ਉਹਦੇ ਨਾਲ ਵਤੀਰਾ ਕੀਤਾ ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ ਚਲੋ ਸਾਡਾ ਛੋਟਾ ਵੀਰ ਆ ਤੇ ਫਿਰ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੇ ਥੋੜਾ ਜਿਹਾ ਦਿਮਾਗ ਦੇ ਵਿੱਚ ਥੋੜਾ ਜਿਹਾ ਪਰੇਸ਼ਾਨੀ ਆ ਨੁਕਸਿਆ ਇਸ ਦੀ ਦਵਾਈ ਚੱਲ ਰਹੀ ਆ ਬਾਕੀ ਚਲੋ ਫੇਰ ਵੀ ਅਸੀਂ ਖਿਮਾ ਦੇ ਜਾਇ ਤੇ ਆ ਕਿ ਸਾਡੇ ਕੋ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਚੁੱਕ ਮਾਫ ਕਰਿਓ ਇਸ ਦੇ ਸਬੰਧ ਵਿੱਚ ਜਦੇ ਬੰਦੀਆਂ ਦੇ ਵਿੱਚ ਰੋਸ ਬਹੁਤ ਸੀਗਾ ਚਲੋ ਰੋਸ ਹੋਣਾ ਵੀ ਜਾਇਜ਼ ਆ ਕਿਉਂਕਿ ਅੱਗੇ ਤੋਂ ਅਜਿਹਾ ਨਹੀਂ ਹੋਊਗਾ ਜੀ 早口に帰ってきて。